ਇੰਡੀਆ ਟੁਡੇ ਵੱਲੋਂ ਕਰਵਾਇਆ ਜਾਣ ਵਾਲਾ mood of the nation survey ਆ ਚੁੱਕਾ ਹੈ। ਜੀ ਹਾਂ, ਇਸ ਸਰਵੇ ਦੇ ਵਿੱਚ ਇੰਡੀਆ ਟੁਡੇ ਵੱਲੋਂ ਆਮ ਲੋਕਾਂ ਦੀ, ਯਾਨੀ ਕਿ ਪੂਰੇ ਦੇਸ਼ ਵਾਸੀਆਂ ਦੀ ਰਾਏ ਲਈ ਜਾਂਦੀ ਹੈ। ਹਜ਼ਾਰਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਆਪਣੀ ਰਾਏ ਦਿੰਦੇ ਨੇ, ਜਿਸ ਦੇ ਵਿੱਚ ਵੱਖ-ਵੱਖ ਸਵਾਲ ਲੋਕਾਂ ਤੋਂ ਪੁੱਛੇ ਜਾਂਦੇ ਨੇ ਜੋ ਕਿ politics ਦੇ ਨਾਲ ਰਿਲੇਟਡ ਹੁੰਦੇ ਨੇ, ਜਿਸ ਦੇ ਵਿੱਚ ਆਪੋਜੀਸ਼ਨ ਲੀਡਰ ਬਾਰੇ ਪੁੱਛਿਆ ਜਾਂਦਾ ਹੈ, ਉਹਨਾਂ ਦੇ ਕੰਮ ਬਾਰੇ ਪੁੱਛਿਆ ਜਾਂਦਾ ਹੈ ਕਿ ਜਿਹੜੀ ਸਰਕਾਰ ਚੱਲ ਰਹੀ ਹੈ ਉਹਦੇ ਤੇ ਕਿੰਨਾ ਭਰੋਸਾ ਤੁਹਾਨੂੰ ਹੈ, ਜਾਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਕਿਹੜਾ ਦੁਬਾਰਾ ਤੋਂ ਪ੍ਰਧਾਨ ਮੰਤਰੀ ਬਣ ਸਕਦਾ ਹੈ, ਤੇ ਉਹ ਵੀ ਕਰੰਟ ਸਿਚੁਏਸ਼ਨ ਦੇ ਹਿਸਾਬ ਦੇ ਨਾਲ। ਤੇ ਸਭ ਤੋਂ ਪਹਿਲਾ ਸਵਾਲ ਆਮ ਲੋਕਾਂ ਦੇ ਲਈ ਇਹ ਸੀਗਾ ਕਿ ਜੇਕਰ ਅੱਜ ਦੇ ਹਾਲਾਤਾਂ ਦੇ ਵਿੱਚ ਚੋਣਾਂ ਹੁੰਦੀਆਂ ਨੇ ਪ੍ਰਧਾਨ ਮੰਤਰੀ ਦੀਆਂ, ਯਾਨੀ ਕਿ ਐਮਪੀ ਇਲੈਕਸ਼ਨ ਲੋਕ ਸਭਾ ਦੀਆਂ ਜੇ ਹੁੰਦੀਆਂ ਨੇ, ਤਾਂ ਕਿਹੜੀ ਪਾਰਟੀ ਜਿੱਤ ਸਕਦੀ ਹੈ ਤੇ ਕਿਹੜਾ ਅਲਾਈਅੰਸ, ਜਿੱਦਾਂ ਜਿਵੇਂ ਕਿ nda ਤੇ ਇੰਡੀਆ ਅਲਾਈਅੰਸ ਹੈ, ਜੇਕਰ ਉਹਨਾਂ ਦੇ ਵਿੱਚ ਅੱਜ ਦੇ ਹਾਲਾਤਾਂ ਦੇ ਹਿਸਾਬ ਨਾਲ ਇਲੈਕਸ਼ਨਾਂ ਹੋਣ ਤਾਂ ਕੀ ਰਿਜ਼ਲਟ ਆ ਸਕਦੇ ਨੇ। ਸਭ ਤੋਂ ਪਹਿਲਾਂ ਤੁਸੀਂ ਇਸ ਗ੍ਰਾਫਿਕਸ ਦੇ ਜ਼ਰੀਏ ਅਸੀਂ ਤੁਹਾਨੂੰ ਸਮਝਾਉਂਦੇ ਹਾਂ। ਅਲਾਈਅੰਸ ਵਾਈਜ਼ ਜੇ ਸੀਟ ਦੀ ਗੱਲ ਕਰ ਲਈਏ, ਜੇਕਰ ਅੱਜ ਇਲੈਕਸ਼ਨਾਂ ਹੋਣ, ਯਾਨੀ ਕਿ ਜਨਵਰੀ ਦੋ ਹਜ਼ਾਰ ਛੱਬੀ ਚੱਲ ਰਿਹਾ ਹੈ, ਤੇ ਜੇਕਰ ਜਨਵਰੀ ਫਰਵਰੀ ਦੇ ਵਿੱਚ ਜੇ ਇਹ ਇਲੈਕਸ਼ਨਾਂ ਹੁੰਦੀਆਂ ਨੇ ਤਾਂ nda ਨੂੰ ਤਿੰਨ ਸੌ ਬਵੰਜਾ ਸੀਟਾਂ ਆ ਸਕਦੀਆਂ ਨੇ, ਜਿਹੜੀਆਂ ਜੇਕਰ ਅੱਜ ਦੇ ਹਿਸਾਬ ਦੇ ਨਾਲ ਵੋਟਾਂ ਹੋਣ। nda ਯਾਨੀ ਕਿ bjp, bjp ਦੇ ਨਾਲ ਜਿੰਨਾ ਅਲਾਈਅੰਸ ਗਰੁੱਪ ਹੈ ਉਹਨਾਂ ਨੂੰ ਤਿੰਨ ਸੌ ਬਵੰਜਾ ਸੀਟਾਂ ਆ ਸਕਦੀਆਂ ਨੇ ਤੇ ਇੰਡੀਆ ਗਠਬੰਧਨ ਨੂੰ ਇੱਕ ਸੌ ਬਿਆਸੀ ਸੀਟਾਂ ਸਿਰਫ ਆ ਸਕਦੀਆਂ ਨੇ ਤੇ ਅਦਰਸ ਨੌ ਸੀਟਾਂ ਲਿਜਾ ਸਕਦੇ ਨੇ। ਇੰਡੀਆ ਗਠਬੰਧਨ ਜਿਹੜੀਆਂ ਪਾਰਟੀਆਂ ਨੇ ਇੰਡੀਆ ਬਲੋਕ ਬਣਾਇਆ ਸੀ, ਜਿਵੇਂ congress, ਤ੍ਰਿਣਮੂਲ congress ਅਤੇ ਹੋਰ ਜਿਹੜੀਆਂ ਪਾਰਟੀਆਂ ਸੀਗੀਆਂ, ਤੇ ਅਦਰਸ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਇੰਡੀਆ ਗਠਬੰਧਨ ਛੱਡ ਦਿੱਤਾ ਸੀ ਜਾਂ ਫਿਰ ਜਿਹੜੀਆਂ ਇੰਡੀਆ ਗਠਬੰਧਨ ਤੇ nda ਦੇ ਨਾਲ ਨਹੀਂ ਜੁੜੀਆਂ ਹੋਈਆਂ, ਜਿਵੇਂ ਆਪਾਂ ਪੰਜਾਬ ਦੀ ਜੇ ਐਗਜ਼ਾਮਪਲ ਲੈ ਲਈਏ ਅਕਾਲੀ ਦਲ, ਤਾਂ ਇਹਨਾਂ ਨੂੰ ਨੌ ਸੀਟਾਂ ਇਹ ਲਿਜਾ ਸਕਦੇ ਨੇ, ਇੰਡੀਆ ਗਠਬੰਧਨ ਇੱਕ ਸੌ ਬਿਆਸੀ ਤੇ nda ਤਿੰਨ ਸੌ ਬਵੰਜਾ, ਯਾਨੀ ਕਿ ਇੱਕ ਵਾਰ ਫਿਰ ਦੁਬਾਰਾ ਤੋਂ ਪ੍ਰਧਾਨ ਮੰਤਰੀ ਮੋਦੀ ਦੀ ਰਹਿਨੁਮਾਈ ਹੇਠ ਸਰਕਾਰ ਬਣ ਸਕਦੀ ਹੈ। ਤੇ ਜੇਕਰ ਆਪਾਂ ਵੋਟ ਸ਼ੇਅਰ ਦੀ ਗੱਲ ਕਰ ਲਈਏ, ਜੇਕਰ ਅਲਾਈਅੰਸ ਦੀ ਵੋਟ ਸ਼ੇਅਰ ਦੀ ਗੱਲ ਕਰ ਲਈਏ ਤੇ nda ਸੰਤਾਲੀ ਪੁਆਇੰਟ ਚਾਰ ਵੋਟ ਸ਼ੇਅਰ ਲਿਜਾ ਸਕਦਾ ਹੈ ਪੂਰੇ ਦੇਸ਼ ਦੇ ਵਿੱਚੋਂ, ਇੰਡੀਆ ਗਠਬੰਧਨ ਅਠੱਤੀ ਪੁਆਇੰਟ ਅੱਠ ਪ੍ਰਤੀਸ਼ਤ ਵੋਟ ਸ਼ੇਅਰ ਲਿਜਾ ਸਕਦਾ ਹੈ ਤੇ ਅਦਰਸ ਜਿਹੜੇ ਨੇ ਉਹ ਤੇਰਾਂ ਪੁਆਇੰਟ ਅੱਠ ਵੋਟ ਸ਼ੇਅਰ ਲਿਜਾ ਸਕਦੇ ਨੇ। ਤਾਂ ਇਹ ਜਿਹੜਾ ਸਿਨੈਰੀਓ, ਜਿਹੜਾ ਤੁਸੀਂ ਕਹਿ ਸਕਦੇ ਹੋ ਸਰਵੇ ਦੇ ਵਿੱਚ mood of the nation, ਯਾਨੀ ਕਿ ਦੇਸ਼ ਦਾ ਮਿਜ਼ਾਜ ਕੀ ਹੈ, ਉਹਦੇ ਹੀ ਜੇ ਆਪਾਂ ਗੱਲ ਕਰ ਰਹੇ ਹਾਂ ਉਸ ਬਾਰੇ। ਤੇ ਉਸ ਦੇ ਨਾਲ ਹੀ ਜੇ ਆਪਾਂ ਪਾਰਟੀ ਪਾਰਟੀ ਵਾਈਜ਼ ਸੀਟ ਦੀ ਜੇ ਗੱਲ ਕਰ ਲਈਏ, ਅੱਜ ਦੇ ਹਾਲਾਤਾਂ ਦੇ ਵਿੱਚ bjp ਦੋ ਸੌ ਸਤਾਸੀ ਸੀਟਾਂ ਲਿਜਾ ਸਕਦੀ ਹੈ ਜੇਕਰ ਅੱਜ ਇਲੈਕਸ਼ਨਾਂ ਹੋਣ, ਤੇ ਉਧਰ ਹੀ congress ਅੱਸੀ ਸੀਟਾਂ ਲਿਜਾ ਸਕਦੀ ਹੈ। ਜਿਹੜੀ congress ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣਾਂ ਦੇ ਵਿੱਚ ਨੜਿਨਵੇਂ ਸੀਟਾਂ ਲਿਜਾਈ, ਉਸੇ ਤਰ੍ਹਾਂ ਹੀ ਅੱਜ congress ਅੱਸੀ ਸੀਟਾਂ ਲਿਜਾ ਸਕਦੀ ਹੈ ਜੇਕਰ ਅੱਜ ਦੇ ਹਾਲਾਤਾਂ ਦੇ ਵਿੱਚ ਚੋਣਾਂ ਹੋਣ। ਤੇ ਅਦਰ ਜਿਹੜੀਆਂ ਨੇ ਉਹ ਪੂਰੇ ਦੇਸ਼ ਦੇ ਵਿੱਚੋਂ ਇੱਕ ਸੌ ਛਿਹੱਤਰ ਸੀਟਾਂ ਲਿਜਾ ਸਕਦੀ ਹੈ। ਜਿਵੇਂ ਕਿ bjp ਇੰਡੀਪੈਂਡੈਂਟ, ਯਾਨੀ ਕਿ ਕੱਲੀ bjp ਪੂਰੇ ਦੇਸ਼ ਦੇ ਵਿੱਚੋਂ ਦੋ ਸੌ ਸਤਾਸੀ ਲੋਕ ਸਭਾ ਸੀਟਾਂ ਜਿੱਤ ਸਕਦੀ ਹੈ ਤੇ congress ਸਿਰਫ ਅੱਸੀ ਸੀਟਾਂ, ਤੇ ਜਿਹੜੀ ਅਦਰਸ ਪਾਰਟੀਆਂ ਨੇ ਜਿਨ੍ਹਾਂ ਨਾਲ ਜੁੜ ਕੇ ਇੰਡੀਆ ਗਠਬੰਧਨ ਬਣਿਆ ਹੈ ਜਾਂ ਫਿਰ ਤੁਸੀਂ ਕਹ ਲਓ ਕਿ nda ਬਣਿਆ ਹੈ, ਉਹ ਸਾਰੀਆਂ ਜਿਹੜੀਆਂ ਨੇ ਉਹ ਇੱਕ ਸੌ ਛਿਹੱਤਰ ਸੀਟਾਂ ਬਣਾ ਛਿਹੱਤਰ ਸੀਟਾਂ ਜਿੱਤ ਸਕਦੀ ਹੈ। ਤੇ ਦੂਸਰੇ ਪਾਸੇ ਪਾਰਟੀ ਵਾਈਜ਼ ਵੋਟ ਸ਼ੇਅਰ ਦੀ ਜੇ ਗੱਲ ਕਰ ਲਈਏ ਤਾਂ bjp ਨੂੰ ਪੂਰੇ ਦੇਸ਼ ਵਿੱਚੋਂ ਚਾਲੀ ਪਰਸੈਂਟ ਚਾਲੀ ਪੁਆਇੰਟ ਨੌਂ ਪਰਸੈਂਟ ਵੋਟ ਸ਼ੇਅਰ ਮਿਲ ਸਕਦਾ ਹੈ, congress ਨੂੰ ਉੱਨੀ ਪੁਆਇੰਟ ਛੇ ਪਰਸੈਂਟ ਵੋਟ ਸ਼ੇਅਰ ਮਿਲ ਸਕਦਾ ਹੈ ਤੇ ਅਦਰਸ ਨੂੰ ਉਣੱਤੀ ਪੁਆਇੰਟ ਪੰਜ ਪ੍ਰਤੀਸ਼ਤ ਜਿਹੜਾ ਹੈ ਵੋਟ ਸ਼ੇਅਰ ਉਹ ਮਿਲ ਸਕਦਾ ਹੈ। ਤਾਂ ਇਹ mood of the nation ਦੇ ਵਿੱਚ ਇਹ ਜਿਹੜਾ ਸਰਵੇ ਜਿਹੜਾ ਕੀਤਾ ਗਿਆ, ਉਸ ਦੇ ਵਿੱਚ ਆਮ ਲੋਕਾਂ ਨੇ, ਪੂਰੇ ਦੇਸ਼ ਵਾਸੀਆਂ ਨੇ, ਜਿੰਨੇ ਲੋਕਾਂ ਤੱਕ ਅਸੀਂ ਜ਼ਿਆਦਾ ਤੋਂ ਜ਼ਿਆਦਾ ਪਹੁੰਚ ਸਕਦੇ ਸੀਗੇ ਉੱਥੇ ਤੱਕ ਪਹੁੰਚ ਕੀਤੀ, ਤਾਂ ਉਹਨਾਂ ਦਾ ਇਹੀ ਕਹਿਣਾ ਸੀ ਕਿ ਇਸ ਵਾਰ ਜੇ ਕਰੰਟ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਜੇ ਇਲੈਕਸ਼ਨਾਂ ਹੋਣ ਤਾਂ ਇੰਡੀ nda ਗਠਬੰਧਨ ਦੀ ਸਰਕਾਰ ਬਣ ਸਕਦੀ ਹੈ। ਬਾਕੀ ਤੁਹਾਡਾ ਕੀ ਮਿਜ਼ਾਜ ਹੈ, ਤੁਸੀਂ ਕਿਵੇਂ ਵੇਖ ਰਹੇ ਹੋ, ਤੁਹਾਡਾ ਮੂਡ ਕੀ ਕਹਿ ਰਿਹਾ ਹੈ ਕਿ ਅੱਜ ਜੇਕਰ ਅੱਜ ਚੋਣਾਂ ਹੋਣ ਦੇਸ਼ ਦੇ ਵਿੱਚ ਦੁਬਾਰਾ ਤੋਂ ਤਾਂ ਕਿਹਦੀ ਸਰਕਾਰ ਬਣ ਸਕਦੀ ਹੈ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।